ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਸ਼੍ਰੀ ਗੁਰੂ ਤੇਗ ਬਹਾਦੁਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਜੋ ਹੈ ਪੰਜਾਬ ਸਰਕਾਰ ਵੱਡੇ ਪੱਧਰ ਤੇ ਮਨਾਉਣ ਜਾ ਰਹੀ ਹੈ ਤੇ ਇਸ ਦੇ ਵਾਸਤੇ ਜਾਣਕਾਰੀ ਲਈ ਕੈਬਨਿਟ ਮਿਨਿਸਟਰ Harjot Bains ਨਾਲ ਗੱਲਬਾਤ ਕਰ। ਸਰ, ਪ੍ਰੈਸ ਕਾਨਫਰੰਸ ਤੁਸੀਂ ਦੱਸਿਆ ਕਿ ਵੱਖ-ਵੱਖ ਯਾਤਰਾਵਾਂ ਕੱਢੀ ਜਾਏਗੀ, ਸੀਐਮ ਭਗਵੰਤ ਮਾਨ ਜੀ ਨੇ Srinagar ਤੋਂ ਅਨੰਦਪੁਰ ਪਹੁੰਚਣਗੇ।
ਜੀ, ਇਸ ਸਾਲ ਅਸੀਂ ਜੀ ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ, ਜਿਸ ਦੇ ਲਈ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਆ ਸਮਾਗਮ ਉਲੀਕੇ ਗਏ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਸਿੱਖ ਸੰਗਤਾਂ ਤੋਂ, ਪੂਰੇ ਦੁਨੀਆ 'ਚ ਵਸ ਵਸਦੇ ਪੰਜਾਬੀਆਂ ਤੋਂ ਅਤੇ ਹਰ ਕਿਸੇ ਤੋਂ ਅਸੀਂ ਸੁਝਾਅ ਮੰਗੇ ਸੀ। ਹਜੇ ਵੀ ਉਹ ਸੁਝਾਅ ਆ ਰਹੇ ਅਤੇ ਇਕੱਤੀ ਜੁਲਾਈ ਤੱਕ ਉਹ ਸੁਝਾਅ ਆਉਂਦੇ ਰਹਿਣਗੇ। ਅਤੇ ਉਸ ਤੋਂ ਇਲਾਵਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਜਿਹੜਾ ਹੈ ਪ੍ਰੋਗਰਾਮ ਉਲੀਕਿਆ, ਜਿਸ ਦੇ ਵਿੱਚ ਮੁੱਖ ਜਿਹੜੇ ਸਮਾਗਮ ਹੈ ਉੱਨੀ ਤਰੀਕ ਤੋਂ ਲੈ ਕੇ ਪੱਚੀ ਨਵੰਬਰ ਤੱਕ ਹੋਣਗੇ, ਦੋ ਹਿੱਸਿਆਂ 'ਚ ਹੋਣਗੇ। ਉੱਨੀ ਤੋਂ ਬਾਈ ਨਵੰਬਰ ਤੱਕ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚੋਂ ਯਾਤਰਾਵਾਂ ਚੱਲਣਗੀਆਂ ਅਤੇ ਬਾਈ ਨੂੰ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ ਅਤੇ ਤੇਈ, ਚੌਵੀ, ਪੱਚੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮੁੱਖ ਸਮਾਗਮ ਹੋਣਗੇ। ਅਤੇ ਇਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਖੁਦ Srinagar ਤੋਂ ਇੱਕ ਯਾਤਰਾ ਲੈ ਕੇ ਆਉਣਗੇ ਜੀ। ਅਤੇ ਉਸ ਤੋਂ ਇਲਾਵਾ ਇੱਕ ਯਾਤਰਾ ਜਿਹੜੀ ਹੈ ਮਾਝੇ ਤੋਂ ਚੱਲੂਗੀ, ਅੰਮ੍ਰਿਤਸਰ ਤੋਂ, ਇੱਕ ਯਾਤਰਾ ਮਾਲਵਾ ਦੇ ਬਠਿੰਡੇ ਤੋਂ ਚੱਲੂਗੀ, ਇੱਕ ਯਾਤਰਾ ਮਾਲਵੇ ਦੇ ਫਰੀਦਕੋਟ ਅਤੇ ਫਿਰੋਜ਼ਪੁਰ ਤੋਂ ਚੱਲੂਗੀ। ਇਹ ਯਾਤਰਾਵਾਂ, ਚਾਰੋਂ ਯਾਤਰਾਵਾਂ ਇਕੱਠੀਆਂ ਹੋ ਕੇ ਬਾਈ ਤਰੀਕ ਨੂੰ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਇਕੱਠੀਆਂ ਹੋਣਗੇ ਅਤੇ ਤੇਈ, ਚੌਵੀ, ਪੱਚੀ ਨੂੰ ਜਿਹੜਾ ਹੈ ਅਨੰਦਪੁਰ ਸਾਹਿਬ ਵਿਖੇ ਵੱਡੇ ਸਮਾਗਮ। ਸਾਡਾ ਅਨੁਮਾਨ ਹੈ ਇੱਕ ਕਰੋੜ ਤੋਂ ਵੱਧ ਜਿਹੜੇ ਸ਼ਰਧਾਲੂ ਹੈ, ਕਿਉਂਕਿ ਨੌਵੇਂ ਪਾਤਸ਼ਾਹ ਇਕੱਲੇ ਸਿੱਖਾਂ ਦੇ ਗੁਰੂ ਨਹੀਂ, ਉਹਨਾਂ ਦੀ ਕੁਰਬਾਨੀ ਪੂਰੇ ਦੇਸ਼ ਲਈ ਹੈ, ਹਿੰਦ ਦੀ ਚਾਦਰ ਆਖਿਆ ਜਾਂਦਾ। ਅਤੇ ਇੱਕ ਲੱਖ ਕਰੋੜ ਤੋਂ ਵੱਧ ਜਿਹੜੇ ਸ਼ਰਧਾਲੂ ਹੈ ਜਿਹੜੇ ਹੈ ਸੰਗਤ ਦਾ, ਉਹ ਸਾਡਾ ਅਨੁਮਾਨ ਹੈ। ਅਤੇ ਉੱਥੇ ਇੱਕ ਟੈਂਟ ਸਿਟੀ ਬਣਾਈ ਜਾ ਰਹੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਖੇ ਅਤੇ ਹਰ ਜਿਹੜੇ ਪੁਖਤਾ ਬੰਦੋਬਸਤ ਉੱਥੇ ਹੋਣਗੇ। ਯਾਤਰਾਵਾਂ ਦੇ ਵਿੱਚ ਵੀ ਜਿੱਥੇ ਨਾਈਟ ਹੋਲਟ ਹੋਣਗੇ ਜਾਂ ਜਗ੍ਹਾ ਜਗ੍ਹਾ ਹਰ ਬੰਦੋਬਸਤ, ਸੰਗਤ ਦਾ ਜਿਹੜਾ ਬੰਦੋਬਸਤ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ। ਇਸ ਦੇ ਨਾਲ ਹੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਵਿਕਸਿਤ ਕਰਨ ਲਈ ਸ਼੍ਰੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਘੋਸ਼ਿਤ ਕੀਤਾ ਜਾਊਗਾ, ਬਾਈਲਾਜ਼ ਬਦਲੇ ਜਾਣਗੇ, ਅਫੀਸ਼ੀਅਲੀ ਅਸੀਂ ਉਸ ਨੂੰ ਵਾਈਟ ਸਿਟੀ ਅਤੇ ਪਲੱਸ ਉੱਥੇ ਜਿਹੜੇ ਡਰੋਨ ਸ਼ੋਅ ਹੈ ਜਿਹੜਾ ਉਹ ਇਸ ਵਾਰੀ ਆਯੋਜਿਤ ਕਰ ਰਹੇ ਹਾਂ। ਹੋਰ ਵੀ ਵੱਡੇ ਸਮਾਗਮ ਹੈ। ਪੰਜਾਬ ਦੇ ਜਿੰਨੇ ਵਿੱਦਿਅਕ ਅਦਾਰੇ ਨੇ, ਸਾਰੇ ਯੂਨੀਵਰਸਿਟੀਜ਼, ਕਾਲਜਿਸ ਦੇ ਵਿੱਚ ਸੈਮੀਨਾਰਸ ਹੋਣਗੇ। ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਜਿਹੜਾ ਹੈ ਨੌਵੇਂ ਪਾਤਸ਼ਾਹ ਜੀ ਦੇ ਜੀਵਨੀ ਬਾਰੇ ਸਪੈਸ਼ਲ ਜਿਹੜੇ ਕਲਾਸਿਸ ਜਿਹੜੇ ਆਯੋਜਿਤ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਵੀ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ। ਅੰਮ੍ਰਿਤਸਰ, ਪਟਿਆਲਾ, ਬਾਬਾ ਬਕਾਲੇ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਇਹ ਸ਼ਹਿਰ ਰੌਸ਼ਨਾਏ ਜਾਣਗੇ। ਅਤੇ ਇਸ ਦੇ ਨਾਲ ਨਾਲ ਹੀ ਜਿੰਨੇ ਵੀ ਚਰਨ ਛੋਹ ਪ੍ਰਾਪਤ ਅਸਥਾਨ ਨੇ ਨੌਵੇਂ ਪਾਤਸ਼ਾਹ ਦੇ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਕੀਰਤਨ ਜਾਂ ਗਵੀ ਦਰਬਾਰ ਹੋਊਗਾ।
ਕਿਉਂਕਿ ਐਸਜੀਪੀਸੀ ਵੀ ਇਹ ਦਿਹਾੜਾ ਮਨਾਉਂਦੀ ਹੈ, ਕੀ ਐਸਜੀਪੀਸੀ ਦੇ ਨਾਲ ਗੱਲਬਾਤ ਹੋਈ, ਰਾਬਤਾ ਹੋਇਆ? ਕਿਉਂਕਿ ਤੁਸੀਂ ਕਿਹਾ ਕਿ ਹਰਿਆਣਾ ਐਸਜੀਪੀਸੀ ਨਾਲ ਗੱਲਬਾਤ ਹੋ ਗਈ ਹੈ, ਲੇਕਿਨ ਹਲੇ punjab ਦੇ ਵਿਚਕਾਰ ਜੋ ਐਸਜੀਪੀਸੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਹੈ।
ਦੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਲੈਵਲ 'ਤੇ ਮਨਾ ਰਹੀ ਹੈ, ਅਸੀਂ ਆਪਣੇ ਲੈਵਲ, punjab ਸਰਕਾਰ ਇਹ ਆਪਣੇ ਲੈਵਲ 'ਤੇ ਜਿਹੜੇ ਸਮਾਗਮ ਮਨਾ ਰਹੀ ਹੈ ਅਤੇ ਬਹੁਤ ਸ਼ਰਧਾ ਭਾਵਨਾ ਮਨਾ ਰਹੀ ਹੈ।
ਅੱਛਾ, ਬਜਟ ਕਿੰਨਾ ਹੈਗਾ ਤੇ ਬਜਟ ਦੇ ਵਿਚਕਾਰ ਕੀ ਵਾਧਾ ਵੀ ਹੋ ਸਕਦਾ?
ਆਲਰੇਡੀ ਜੀ ਸੱਠ ਕਰੋੜ ਰੁਪਏ ਇਸ ਸਾਲ ਦੇ ਬਜਟ ਆਲਰੇਡੀ ਐਲੋਕੇਟ ਹੋ ਗਿਆ ਸੀ ਅਤੇ ਹੋਰ ਵੀ ਜਿੰਨੇ ਵੀ ਸੀ ਐਮ ਸਾਹਿਬ ਨੇ ਕਿਹਾ ਫੰਡਸ ਸੀ, ਉਹ ਜਿਹੜੀ ਹੈ ਕੋਈ ਕਮੀ ਨਹੀਂ ਹੈ। ਤੁਸੀਂ ਜਿੱਦਾਂ ਦੇ ਵੀ ਸਮਾਗਮ ਹੈ ਉਹਨਾਂ ਦੀ ਤਿਆਰੀਆਂ ਕਰੋ, ਉਹਨਾਂ ਨੂੰ ਆਯੋਜਿਤ ਕਰੋ ਅਤੇ ਹਜੇ ਜਿਵੇਂ ਜਿਵੇਂ ਸੁਝਾਅ ਆਉਣਗੇ ਉਵੇਂ ਉਵੇਂ ਹੋਰ ਜਿਹੜਾ ਪ੍ਰੋਗਰਾਮ ਦੇ ਵਿੱਚ ਹੋਰ ਇੰਪਰੋਵਾਈਜ਼ੇਸ਼ਨ ਹੋਊਗੀ।
ਤਾਂ ਇਹਨਾਂ ਦਾ ਕਹਿਣਾ ਕਿ ਹੋਰ ਵੀ ਇੰਪਰੋਵਾਈਜ਼ੇਸ਼ਨ ਜੋ ਇਸ ਪ੍ਰੋਗਰਾਮ ਦੇ ਵਿਚਕਾਰ ਹੋ ਸਕਦੀ ਹੈ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਚਵਾਨ, dainiksavera ਟੀਵੀ।